ਰੋਂਦਾ ਤਾਂ ਮਨੁੱਖ ਸਾਰੀ ਜ਼ਿੰਦਗੀ ਹੈ। ਇੱਕ ਬੱਚਾ ਵੀ ਰੋਂਦਾ ਹੈ ਦੁੱਧ ਲਈ, ਭੋਜਨ ਲਈ। ਇੱਕ ਬੱਚਾ ਵੀ ਰੋਂਦਾ ਹੈ ਮਾਂ ਲਈ, ਜੇ ਥੋੜ੍ਹਾ ਜਿਹਾ ਵੱਡਾ ਹੁੰਦਾ ਹੈ ਤੇ ਸਮਝ ਆਉਂਦੀ ਹੈ ਮਾਂ ਹੈ ਮੇਰੀ, ਪਿਓ ਹੈ। ਪਿਓ ਲਈ ਰੋਂਦਾ ਹੈ, ਮਾਂ ਲਈ ਰੋਂਦਾ ਹੈ, ਗੁਰੂ ਲਈ, ਪਰਮਾਤਮਾ ਲਈ ਨਹੀਂ ਰੋਂਦਾ। ਰੋਂਦਾ ਤਾਂ ਮਨੁੱਖ ਸਾਰੀ ਜ਼ਿੰਦਗੀ ਹੈ। ਦੁੱਧ ਲਈ ਰੋਂਦਾ ਹੈ, ਫਿਰ ਮਾਂ ਲਈ ਰੋਂਦਾ ਹੈ, ਪਿਓ ਲਈ ਰੋਂਦਾ ਹੈ, ਫਿਰ ਧਨ ਲਈ ਰੋਂਦਾ ਹੈ, ਪਦਾਰਥਾਂ ਲਈ ਰੋਂਦਾ ਹੈ, ਫਿਰ ਪਤਨੀ ਲਈ ਰੋਂਦਾ ਹੈ ਜਾਂ ਪਤੀ ਲਈ ਰੋਂਦੀ ਹੈ, ਫਿਰ ਬੱਚਿਆਂ ਲਈ ਰੋਂਦਾ ਹੈ, ਪੁੱਤਰਾਂ ਲਈ ਰੋਂਦਾ ਹੈ, ਮਿੱਤਰਾਂ ਲਈ ਰੋਂਦਾ ਹੈ, ਵਤਨ ਲਈ ਰੋਂਦਾ ਹੈ। ਰੋਣਾ ਤੇ ਸਾਰੀ ਜ਼ਿੰਦਗੀ ਜਾਰੀ ਰਹਿੰਦਾ, ਜਾਰੀ ਰਹਿੰਦਾ। ਜਿਹੜਾ ਵਿਛੜਦਾ ਤੇ ਰੋਂਦਾ, ਪੁੱਤਰ ਵਿਛੜੇ ਰੋਂਦਾ, ਮਿੱਤਰ ਵਿਛੜੇ ਰੋਂਦਾ, ਪਤਨੀ ਵਿਛੜੇ ਰੋਂਦਾ, ਪਤੀ ਵਿਛੜੇ ਰੋਂਦਾ। ਵਿਛੋੜਾ ਤੜਪਾ ਕੇ ਰੁਲਾ ਦਿੰਦਾ। ਇਹਨੂੰ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ ਗੁਰੂ ਨਾਨਕ ਨੇ। ਵਡਹੰਸ ਰਾਗ ਦਾ ਸ਼ਬਦ ਹੈ, ਬੜਾ ਪਿਆਰਾ ਸ਼ਬਦ ਹੈ ਪਹਿਲੇ ਪਾਤਸ਼ਾਹ ਦਾ। ਜ਼ਿੰਦਗੀ ਦੀ, ਚਾਹੇ ਉਹ ਸੰਸਾਰਕ ਜ਼ਿੰਦਗੀ ਹੈ ਤੇ ਚਾਹੇ ਪਰਮਾਰਥਕ ਹੈ, ਗੁਰੂ ਨਾਨਕ ਬਹੁਤ ਗਹਿਰਾਈ ਨਾਲ ਛੂੰਹਦਾ। ਸਾਹਿਬ ਕਹਿੰਦੇ ਨੇ, ਮੈਂ ਰੋਵੰਦੀ ਸਭ ਜਗ ਰੁੰਨਾ, ਰੁਨੜੇ ਵਣੋ ਪੰਖੇਰੋ।